ਸਤਿ ਸ੍ਰੀ ਅਕਾਲ ਜੀ ਆਪ ਸਾਰਿਆਂ ਨੂੰ। ਇੱਕ ਵਾਰੀ ਨਾ ਗਰੀਬ ਘਰ ਦੀ ਕੁੜੀ 10ਵੀਂ ਕਲਾਸ ਦੇ ਵਿੱਚੋਂ ਟੌਪ ਕਰਦੀ ਹੈ। ਉਹਦਾ ਪਿਤਾ ਬਹੁਤ ਜ਼ਿਆਦਾ ਗਰੀਬ ਹੁੰਦਾ ਤੇ ਉਹ ਉਹਦੇ ਨਾਲ ਵਾਅਦਾ ਕਰਦਾ ਵੀ ਜੇ ਤੂੰ 10ਵੀਂ ਦੇ ਵਿੱਚੋਂ ਟੌਪ ਕਰੇਂਗੀ ਤਾਂ ਮੈਂ ਤੈਨੂੰ ਵਧੀਆ ਹੋਟਲ ਦੇ ਵਿੱਚ ਪਾਰਟੀ ਕਰੂੰਗਾ, ਮੈਂ ਤੈਨੂੰ ਕੁਝ ਖਵਾ ਕੇ ਲੈ ਕੇ ਆਉਂਗਾ। ਕੁੜੀ ਬਹੁਤ ਮਿਹਨਤ ਕਰਦੀ ਆ, ਮਿਹਨਤ ਤੇ ਲਗਨ ਦਾ ਫਲ ਹਮੇਸ਼ਾ ਹੀ ਮਿੱਠਾ ਹੁੰਦਾ ਤੇ ਕੁੜੀ ਇੱਕ ਦਿਨ ਟੌਪ ਕਰਦੀ ਆ 10ਵੀਂ ਦੀ ਕਲਾਸ ਚੋਂ। ਜਦੋਂ ਉਸਦਾ ਪਿਤਾ ਸਕੂਲ ਚੋਂ ਲੈਣ ਜਾਂਦਾ ਤਾਂ ਉਹਨੂੰ ਸਿੱਧਾ ਸਕੂਲ ਦੇ ਵਿੱਚੋਂ ਹੀ ਇੱਕ ਵਧੀਆ ਹੋਟਲ ਦੇ ਵਿੱਚ ਲੈ ਜਾਂਦਾ, ਕਿਉਂਕਿ ਉਹਨੇ ਵਾਅਦਾ ਕੀਤਾ ਹੁੰਦਾ। ਕੁੜੀ ਦੇ ਪਿਓ ਦੇ ਵਿਚਾਰੇ ਉਹੀ ਫਟੇ ਪੁਰਾਣੇ ਲਿਬੜੇ ਤਿਬੜੇ ਕੱਪੜੇ, ਤੇ ਉਹ ਹੋਟਲ ਦੇ ਵਿੱਚ ਜਾ ਕੇ ਜੋ ਟੇਬਲ ਤੇ ਬਹਿੰਦੇ ਆ ਤਾਂ ਵੇਟਰ ਨੂੰ ਕਹਿੰਦੇ ਆ ਵੀ ਜਿਹੜੀ ਤੁਸੀਂ ਥਾਲੀ ਦਿੰਦੇ ਹੋ ਖਾਣੇ ਵਾਲੀ, ਉਹ ਇੱਕ ਥਾਲੀ ਮੇਰੀ ਗੁੜੀਆ ਵਾਸਤੇ ਲਿਆ ਕੇ ਦੇ, ਅੱਜ ਮੈਂ ਇਹਨੂੰ ਪਾਰਟੀ ਕਰਨੀ ਆ, ਇਹ 10ਵੀਂ ਦੇ ਵਿੱਚੋਂ ਟੌਪ ਤੇ ਆਈ ਆ, ਫਸਟ ਆਈ ਆ, ਵੀ ਮੈਂ ਇਹਦੇ ਨਾਲ ਵਾਅਦਾ ਕੀਤਾ ਸੀ ਮੈਂ ਤੈਨੂੰ ਪਾਰਟੀ ਕਰੂੰਗਾ। ਤਾਂ ਵੇਟਰ ਕਹਿੰਦਾ, ਸਰ ਇੱਕ ਹੀ ਥਾਲੀ ਤੁਸੀਂ ਨਹੀਂ ਖਾਓਗੇ? ਉਹ ਕਹਿੰਦਾ, ਨਹੀਂ ਨਹੀਂ, ਮੈਂ ਨਹੀਂ ਖਾਊਂਗਾ ਕਿਉਂਕਿ ਮੇਰੇ ਕੋਲ ਇੰਨੇ ਪੈਸੇ ਹੈ ਨਹੀਂ, ਤੂੰ ਮੇਰੀ ਬੱਚੀ ਲਈ ਪਾਰਟੀ ਅੱਜ, ਬੱਚੀ ਨੂੰ ਲਿਆ ਕੇ ਦੇ ਖਾਣ ਨੂੰ। ਤਾਂ ਉਹ ਵੇਟਰ ਭੱਜ ਕੇ ਆਪਦੇ ਮਾਲਕ ਕੋਲੇ ਜਾਂਦਾ, ਮਾਲਕ ਨੂੰ ਕਹਿੰਦਾ, ਸਰ ਜੀ ਮੈਂ ਇੱਕ ਗੱਲ ਕਰਨੀ ਆ ਤੁਹਾਡੇ ਨਾਲ। ਉਹ ਟੇਬਲ ਦੇ ਉੱਤੇ ਇੱਕ ਕੁੜੀ ਤੇ ਉਹਦਾ ਪਿਓ ਬੈਠਾ ਵਾ, ਪਿਓ ਨੇ ਆਪਣੀ ਬੱਚੀ ਨੂੰ ਪਾਰਟੀ ਕਰਨੀ ਆ ਕਿਉਂਕਿ ਉਹਦੀ ਬੱਚੀ 10ਵੀਂ ਦੇ ਵਿੱਚੋਂ ਟੌਪ ਤੇ ਆਈ, ਤੇ ਮੇਰੀ ਗੁਜ਼ਾਰਿਸ਼ ਆ ਕਿ ਤੁਸੀਂ ਪੈਸੇ ਮੇਰੀ ਤਨਖਾਹ ਦੇ ਵਿੱਚੋਂ ਕੱਟ ਲਿਓ, ਪਰ ਉਸ ਕੁੜੀ ਦੇ ਗਰੀਬ ਪਿਓ ਲਈ ਵੀ ਇੱਕ ਥਾਲੀ ਮੇਰੇ ਵੱਲੋਂ ਦੇ ਦਿਓ, ਵੀ ਉਹ ਕੁੜੀ ਨੇ ਬਹੁਤ ਮਿਹਨਤ ਕੀਤੀ ਆ, ਮਿਹਨਤ ਦੇ ਪਿੱਛੇ ਉਹਦੇ ਪਿਓ ਦਾ ਵੀ ਪੂਰਾ ਹੱਥ ਆ। ਤਾਂ ਹੋਟਲ ਦਾ ਮਾਲਕ ਕਹਿੰਦਾ, ਨਹੀਂ ਯਾਰ ਇਹ ਕਿੱਡੀ ਗੱਲ ਆ, ਇੱਕ ਥਾਲੀ ਕੁੜੀ ਨੂੰ ਦੇ, ਇੱਕ ਥਾਲੀ ਕੁੜੀ ਦੇ ਪਿਓ ਨੂੰ ਦੇ, ਤੇ ਦੋ ਤਿੰਨ ਥਾਲੀਆਂ ਤੇ ਦੋ ਤਿੰਨ ਮਠਿਆਈ ਦੇ ਡੱਬੇ ਉਹਨਾਂ ਨੂੰ ਦੇ, ਉਹਨਾਂ ਨੂੰ ਕਹਿ ਵੀ ਇਹ ਸਾਡੇ ਹੋਟਲ ਵੱਲੋਂ ਪਾਰਟੀ ਆ, ਇਹ ਤੁਹਾਡੀ ਕੁੜੀ ਨਹੀਂ ਸਾਡੀ ਕੁੜੀ ਆ ਜਿਹਨੇ ਇੰਨੀ ਮਿਹਨਤ ਕਰਕੇ ਟੌਪ ਕੀਤੀ ਆ, ਇਹ ਸਾਡੀ ਵੀ ਕੁੜੀ। ਤਾਂ ਵੇਟਰ ਵੀ ਬੜਾ ਖੁਸ਼ ਹੁੰਦਾ ਵੀ ਮੈਂ ਬਹੁਤ ਵਧੀਆ ਬੰਦਿਆਂ ਦੇ ਹੋਟਲ ਤੇ ਕੰਮ ਕਰ ਰਿਹਾ। ਤੇ ਵੇਟਰ ਉਵੇਂ ਹੀ ਕਰਦਾ, ਦੋ ਥਾਲੀਆਂ ਖਾਣੇ ਦੀਆਂ ਦੋਨਾਂ ਨੂੰ ਦਿੰਦਾ ਤੇ ਨਾਲ ਦੋ ਤਿੰਨ ਥਾਲੀਆਂ ਪੈਕ ਕਰਾ ਕੇ ਤੇ ਨਾਲ ਮਠਿਆਈ ਦੇ ਡੱਬੇ ਪੈਕ ਕਰਾ ਕੇ ਉਹਨਾਂ ਨੂੰ ਦਿੰਦਾ। ਤਾਂ ਕੁੜੀ ਦਾ ਪਿਓ ਕਹਿੰਦਾ ਵੀ ਨਹੀਂ ਨਹੀਂ ਨਹੀਂ, ਇੰਨਾ ਕੁਛ ਨਹੀਂ, ਮੈਂ ਤਾਂ ਸਿਰਫ ਇੱਕ ਥਾਲੀ ਲੈਣੀ ਆ, ਮੇਰੇ ਕੋਲੇ ਇੰਨੇ ਪੈਸੇ ਹੈ ਨਹੀਂ। ਤਾਂ ਵੇਟਰ ਕਹਿੰਦਾ ਵੀ ਤੁਸੀਂ ਘਬਰਾਓ ਨਾ, ਇਹ ਇੱਕ ਥਾਲੀ ਦੇ ਪੈਸੇ ਵੀ ਨਹੀਂ ਲੈਣੇ, ਇਹ ਸਾਰਾ ਕੁਝ ਸਾਡੇ ਵੱਲੋਂ ਫ੍ਰੀ ਆ, ਸਾਡੇ ਵੱਲੋਂ ਪਾਰਟੀ ਆ, ਕਿਉਂਕਿ ਇਹ ਇਕੱਲੀ ਤੁਹਾਡੀ ਧੀ ਨਹੀਂ, ਇਹ ਸਾਡੀ ਵੀ ਧੀ ਆ। ਤਾਂ ਉਹ ਕੁੜੀ ਤੇ ਕੁੜੀ ਦਾ ਪਿਓ ਬੜੇ ਖੁਸ਼ ਹੁੰਦੇ ਆ। 15-20 ਸਾਲਾਂ ਬਾਅਦ ਕੁੜੀ ਬਹੁਤ ਮਿਹਨਤ ਕਰਦੀ ਹੁੰਦੀ ਆ ਤੇ ਉਹ ਪੁਲਿਸ ਦੇ ਵਿੱਚ ਕੋਈ ਬਹੁਤ ਹੀ ਉੱਚ ਅਧਿਕਾਰੀ ਬਣ ਜਾਂਦੀ ਹੈ ਤੇ ਕਿਸਮਤ ਨਾਲ ਉਹਦੀ ਡਿਊਟੀ ਵੀ ਉਸੇ ਹੀ ਸ਼ਹਿਰ ਦੇ ਵਿੱਚ ਲੱਗ ਜਾਂਦੀ ਹੈ। ਤੇ ਜਦੋਂ ਉਹਦੀ ਡਿਊਟੀ ਲੱਗਦੀ ਆ ਤਾਂ ਉਹ ਉਸੇ ਹੋਟਲ ਦੇ ਵਿੱਚ ਸੁਨੇਹਾ ਭਿਜਵਾਉਂਦੀ ਆ ਵੀ ਅੱਜ ਅਸੀਂ ਤੁਹਾਡੇ ਇੱਥੇ ਖਾਣਾ ਖਾਣ ਆਉਣਾ। ਤਾਂ ਹੋਟਲ ਦਾ ਮਾਲਕ ਆਪਣੇ ਹੋਟਲ ਨੂੰ ਬਹੁਤ ਵਧੀਆ ਤਰੀਕੇ ਨਾਲ ਸਾਫ਼ ਸਫਾਈ ਕਰਾਉਂਦਾ ਤੇ ਵਧੀਆ ਤਰੀਕੇ ਨਾਲ ਉਹਨੂੰ ਸਜਾ ਦਿੰਦਾ, ਕਿਉਂਕਿ ਹੋਟਲ ਦੇ ਮਾਲਕ ਨੂੰ ਨਹੀਂ ਪਤਾ ਹੁੰਦਾ ਕਿ ਕੌਣ ਆ, ਉਹਨੂੰ ਤਾਂ ਇਹ ਹੁੰਦਾ ਵੀ ਕੋਈ ਉੱਚ ਅਧਿਕਾਰੀ ਆ ਰਿਹਾ। ਤੇ ਜਿਹੜੀ ਉਹ ਕੁੜੀ ਹੁੰਦੀ ਆ ਪੁਲਿਸ ਦੇ ਵਿੱਚ ਉੱਚ ਅਧਿਕਾਰੀ ਬਣੀ ਹੋਈ, ਉਹ ਆਪਣੇ ਪਿਓ ਨੂੰ ਲੈ ਕੇ ਉੱਥੇ ਪਹੁੰਚ ਜਾਂਦੀ ਆ ਹੋਟਲ ਦੇ ਉੱਤੇ।
ਪਰ ਹੋਟਲ ਦੇ ਮਾਲਕ ਨੂੰ ਫੇਰ ਨਹੀਂ ਪਤਾ ਹੁੰਦਾ ਵੀ ਕੌਣ ਆ ਇਹ, ਕਿਉਂਕਿ ਟਾਈਮ ਬਹੁਤ ਲੰਘ ਗਿਆ ਹੁੰਦਾ। ਤੇ ਉਹਨੇ ਕਿਹਾ ਵੀ ਵੈਸੇ ਕੋਈ ਹੈਗਾ ਹਨਾ। ਤਾਂ ਉਹ ਕੁੜੀ ਜਾ ਕੇ ਉੱਥੇ ਦੱਸਦੀ ਆ ਵੀ ਮੈਂ ਉਹ ਕੁੜੀ ਆ ਜਿਹਨੂੰ ਤੁਸੀਂ 10ਵੀਂ ਦੇ ਵਿੱਚ ਟੌਪ ਕਰੇ ਤੇ ਤੁਸੀਂ ਪਾਰਟੀ ਦਿੱਤੀ ਸੀ। ਅੱਜ ਮੈਂ ਪੁਲਿਸ ਦੇ ਵਿੱਚ ਬਹੁਤ ਵੱਡੇ ਅਹੁਦੇ ਤੇ ਆ ਤੇ ਅੱਜ ਮੈਂ ਫੇਰ ਆਈ ਆ ਤੁਹਾਡੇ ਕੋਲੇ ਉਸੇ ਆਪਣੇ ਬਾਪ ਦੇ ਨਾਲ, ਪਰ ਅੱਜ ਪਾਰਟੀ ਮੈਂ ਕਰਾਂਗੀ, ਤੁਹਾਨੂੰ ਵੀ ਤੇ ਇੱਥੇ ਸਾਰਿਆਂ ਨੂੰ, ਕਿਉਂਕਿ ਤੁਸੀਂ ਗਰੀਬੀ ਦਾ ਸਨਮਾਨ ਕੀਤਾ ਸੀ, ਤੁਸੀਂ ਮੇਰਾ ਹੌਸਲਾ ਅਫਜ਼ਾਈ ਕੀਤੀ ਸੀ ਉਸ ਟਾਈਮ, ਜਿਸ ਟਾਈਮ ਮੈਂ ਇਹ ਸੋਚਦੀ ਸੀ ਵੀ ਪਤਾ ਨਹੀਂ ਅੱਗੇ ਕੀ ਬਣੂਗਾ। ਤੁਹਾਡੀ ਉਸ ਦਿਨ ਦੀ ਪਾਰਟੀ ਨੇ ਮੈਨੂੰ ਇਹ ਸਿਖਾਇਆ ਕਿ ਮੈਂ ਹਜੇ ਹੋਰ ਬਹੁਤ ਉੱਚੀਆਂ ਮੰਜ਼ਿਲਾਂ ਤੇ ਜਾਣਾ, ਉੱਚੇ ਟੀਚੇ ਤੇ ਜਾਣਾ, ਵੱਡੀ ਸਫਲਤਾ ਨੂੰ ਛੂਹਣਾ। ਤੁਸੀਂ ਉਸ ਦਿਨ ਮੈਨੂੰ ਬਹੁਤ ਵੱਡੀ ਸਿੱਖਿਆ ਦਿੱਤੀ ਸੀ ਤੇ ਅੱਜ ਮੈਂ ਉਸੇ ਤੁਹਾਡੀ ਦਿੱਤੀ ਵੱਡੀ ਸਿੱਖਿਆ ਦਾ ਮੁੱਲ ਮੋੜਨ ਆਈ ਹਾਂ, ਧੰਨਵਾਦ ਕਰਨ ਆਈ ਹਾਂ। ਉਹ ਜਿਹੜੀ ਕੁੜੀ ਸੀ, ਮੈਡਮ ਸੀ, ਉਹ ਨਾਲੇ ਤਾਂ ਬੋਲ ਰਹੀ ਸੀ, ਇਹ ਸਭ ਕੁਝ ਦੱਸੀ ਜਾਂਦੀ ਸੀ ਉਹਨਾਂ ਨੂੰ, ਨਾਲੇ ਉਹਦੇ ਅੱਖਾਂ ਦੇ ਵਿੱਚ ਹੰਝੂ ਰੁਕ ਨਹੀਂ ਰਹੇ ਸੀ, ਰੋਈ ਜਾ ਰਹੀ ਸੀ। ਤੇ ਉਹ ਵੇਟਰ ਤੇ ਉਹ ਹੋਟਲ ਦਾ ਮਾਲਕ ਦੋਨੇ ਜਣੇ ਹੱਥ ਜੋੜ ਕੇ ਖੜੇ ਸੀ। ਉਹਨਾਂ ਨੂੰ ਸਮਝ ਹੀ ਨਹੀਂ ਲੱਗ ਰਹੀ ਸੀ ਕਿ ਕੀ ਹੋ ਰਿਹਾ, ਬਸ ਉਹ ਪਰਮਾਤਮਾ ਦਾ ਸ਼ੁਕਰ ਕਰ ਰਹੇ ਸੀ। ਇਹ ਛੋਟੀ ਜਿਹੀ ਕਹਾਣੀ ਆ, ਇਹ ਆਪਾਂ ਨੂੰ ਸਿਖਾਉਂਦੀ ਆ ਕਿ ਕਦੇ ਵੀ ਕਿਸੇ ਗਰੀਬ ਦਾ ਮਜ਼ਾਕ ਨਾ ਉਡਾਓ। ਹੋ ਸਕੇ ਤਾਂ ਉਹਦੀ ਮਦਦ ਕਰੋ, ਜੇ ਮਦਦ ਨਹੀਂ ਕਰ ਸਕਦੇ ਤਾਂ ਕੋਈ ਗੱਲ ਨਹੀਂ, ਪਰ ਉਹਦਾ ਮਜ਼ਾਕ ਨਾ ਉਡਾਓ, ਕਿਉਂਕਿ ਉਤਲਾ ਨਾ ਉੱਪਰਲਾ ਰੱਬ ਸਭ ਕੁਝ ਦੇਖ ਰਿਹਾ, ਸਭ ਕੁਝ। ਜੇ ਬਣਨਾ ਹੀ ਆ ਤਾਂ ਉਹਦੀ ਨਜ਼ਰ ਦੇ ਵਿੱਚ ਚੰਗਾ ਇਨਸਾਨ ਬਣੀਏ। ਧੰਨਵਾਦ ਦੋਸਤੋ, ਕਹਾਣੀ ਵਧੀਆ ਲੱਗੀ ਤਾਂ ਸ਼ੇਅਰ ਵੱਧ ਤੋਂ ਵੱਧ ਕਰਨਾ, ਕਮੈਂਟ ਕਰਨਾ, ਲਾਈਕ ਕਰਨਾ। ਮੇਰੇ ਪੇਜ ਨੂੰ ਅਜੇ ਤੱਕ ਜਿਨ੍ਹਾਂ ਨੇ ਫੋਲੋ ਨਹੀਂ ਕੀਤਾ, ਉਹ ਫੋਲੋ ਜ਼ਰੂਰ ਕਰਨਾ। ਤੇ ਗਲਤੀ ਭੁੱਲ ਚੁੱਕ ਮਾਫੀ। ਹੁਣ ਮੈਨੂੰ ਦਿਓ ਇਜਾਜ਼ਤ, ਮਿਲਦੇ ਹਾਂ ਅੱਗੇ ਕਿਸੇ ਨਵੀਂ ਵੀਡੀਓ, ਨਵੇਂ ਟੌਪਿਕ, ਨਵੀਂ ਕਹਾਣੀ ਦੇ ਨਾਲ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।